ਮੈਂ ਆਪਣੀ ਜਾਣਕਾਰੀ ਦੇਣਾ। ਮੈਂ ਨਿਰਮਲ ਸਿੰਘ ਧਾਲੀਵਾਲ, ਜਨਰਲ ਸਕੱਤਰ, punjab ਏਟਕ। ਜਿੱਥੋਂ ਤੱਕ ਮਨਰੇਗਾ ਕਾਨੂੰਨ ਦਾ ਨਾਮ ਬਦਲ ਕੇ ਅ, ਨਵਾਂ ਨਾਮ ਉਹਨੂੰ ਦਿੱਤਾ ਗਿਆ ਤੇ ਰਾਮ ਜੀ ਦੇ ਨਾਂ ਨੂੰ ਵੀ ਜਿਹੜਾ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਲੋਕਾਂ ਦੀ, ਗਰੀਬ ਲੋਕਾਂ ਦੀ ਭਲਾਈ ਵਾਸਤੇ ਨਹੀਂ ਕੀਤਾ, ਰਾਦਰ ਨਰੇਗਾ ਸਕੀਮ ਨੂੰ ਖਤਮ ਕਰਨ ਦਾ ਇੱਕ ਬੜੀ ਸੋਚੀ ਸਮਝੀ ਯੋਜਨਾ ਹੈ। ਇਹਦੇ ਨਾਲ ਉਹਨਾਂ ਨੇ ਦੋ ਨਿਸ਼ਾਨੇ ਫੁੰਡੇ ਨੇ। ਇੱਕ ਤਾਂ ਰਾਸ਼ਟਰਪਿਤਾ ਦੇ ਨਾਮ ਮਹਾਤਮਾ ਗਾਂਧੀ ਨੂੰ ਅਲੋਪ ਕੀਤਾ ਇਹਦੇ 'ਚ, ਜਿਹੜਾ ਬੀਜੇਪੀ ਦਾ ਮਿਸ਼ਨ ਹੈ ਵੀ ਅਸੀਂ ਸ਼ਹੀਦਾਂ ਦੀਆਂ ਔਰ ਵੱਡੇ ਆਗੂਆਂ ਦੇ, ਜਿਨ੍ਹਾਂ ਦੇ ਕੁਰਬਾਨੀਆਂ ਨੇ ਆਜ਼ਾਦੀ ਦਿੱਤੇ ਇਤਿਹਾਸ 'ਚ, ਵੀ ਉਹਨਾਂ ਦੇ ਨਾਂ ਨਹੀਂ ਰਹਿਣ ਦੇਣੇ, ਕਿਉਂਕਿ ਬੀਜੇਪੀ ਆਰਐਸਐਸ ਦਾ ਆਪਦਾ ਕੋਈ ਯੋਗਦਾਨ ਨਹੀਂ ਆਜ਼ਾਦੀ ਦੇ ਵਿੱਚ। ਦੂਜਾ, ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਉਹਨਾਂ ਨੇ ਅਹ, ਇਹ ਤਿੰਨ ਚਾਰ ਪੁਆਇੰਟ ਰੱਖੇ ਨੇ ਵੀ ਅਸੀਂ ਕੰਮ ਵਧਾ ਕੇ ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਕਰਤਾ। ਇਹ ਇੱਕ ਛਲਾਵੇ ਤੋਂ ਵੱਧ ਕੁਝ ਨਹੀਂ, ਜਦ ਕਿ ਪਹਿਲੇ ਜਿਹੜੀ ਨੈਸ਼ਨਲ ਐਵਰੇਜ ਹੈ ਕੰਮ ਦੇਣ ਦੀ, ਉਹ ਸਿਰਫ ਅਠੱਤੀ ਦਿਨ ਹੈ। punjab 'ਚੋਂ ਛੱਬੀ ਤੋਂ ਸੈਂਤੀ ਦਿਨ ਤੱਕ ਮਸਾਂ ਕੰਮ ਉਹ ਦਿੱਤਾ ਜਾਂਦਾ ਹੈ। ਇਦੋਂ ਅਗਲਾ ਕੰਮ ਉਹਨਾਂ ਨੇ ਕੀਤਾ ਕੀ ਹੈ ਵੀ ਜਿਹੜੀ ਇਹ ਸੈਂਟਰ ਸਪਾਂਸਰਡ ਸਕੀਮ ਸੀ, ਇਹਨੂੰ ਚਾਲੀ ਸੱਠ ਤੇ ਲਿਆ ਕੇ ਖੜਾ ਕਰਤਾ, ਵੀ ਚਾਲੀ ਪਰਸੈਂਟ ਜਦੋਂ ਸਟੇਟ ਨੇ ਪਾਉਣਾ ਹੈ ਤੇ ਸੱਠ ਸੈਂਟਰ ਪਾਊਗਾ। ਇਹਦਾ ਮਤਲਬ ਕੀ ਹੈ ਵੀ ਸਟੇਟਾਂ ਦੇ ਜਿਹੜੇ ਸੀਮਤ ਸਰੋਤ ਨੇ, ਸਟੇਟ ਨੇ ਓਨਾ ਪੈਸਾ ਪਾ ਨਹੀਂ ਸਕਣਾ ਤੇ ਆਪੇ ਸਟੇਟ ਦੇ ਨਾਲ ਕੰਟਰਾਡਿਕਸ਼ਨ ਪੈਦਾ ਹੋਇਆ ਕਰੂ ਮਜ਼ਦੂਰਾਂ ਦੀ, ਤੇ ਸੈਂਟਰ ਜਿਹੜਾ ਸਾਰਾ ਕੁਝ ਗ੍ਰੈਬ ਕਰੀ ਬੈਠਾ ਹੈ।